ਸਾਰਿਆਂ ਨੂੰ ਹੈਪੀ ਦੀਵਾਲੀ। ਕਹਿੰਦਾ, ਸਮਾਂ ਬਦਲਿਆ, ਹਾਲਾਤ ਬਦਲੇ ਤੇ ਬਦਲ ਗਈ ਰਿਸ਼ਤਿਆਂ ਦੇ ਪ੍ਰਤੀ ਸੋਚ। ਉਹ ਭੈਣ ਭਰਾ ਜਿਹੜੇ ਛੋਟੇ ਹੁੰਦੇ ਇਕੱਠੇ ਦੀਵਾਲੀ ਤੇ ਪਟਾਕੇ ਲਿਆਉਂਦੇ ਸੀ, ਇਕੱਠੇ ਪਟਾਕੇ ਚਲਾਉਂਦੇ ਸੀ, ਇਕੱਠੇ ਦੀਵੇ ਬਾਲਦੇ ਸੀ, ਮੋਮਬੱਤੀਆਂ ਬਾਲਦੇ ਸੀ ਤੇ ਸਵੇਰੇ ਉੱਠ ਕੇ ਜਿਹੜੇ ਅਣਚੱਲੇ ਪਟਾਕੇ ਸੀ, ਉਹ ਇਕੱਠੇ ਕਰਦੇ ਸੀ, ਅੱਧੀਆਂ ਅੱਧੀਆਂ ਮੋਮਬੱਤੀਆਂ ਇਕੱਠੀਆਂ ਕਰਦੇ ਸੀ। ਸਮਾਂ ਬੀਤਿਆ, ਭੈਣ ਭਰਾ ਆਪਣੇ ਆਪਣੇ ਘਰ ਵਸਾ ਲਏ ਤੇ ਭੈਣਾਂ ਇੰਨੀਆਂ ਦੂਰ ਹੋ ਗਈਆਂ ਕਿ ਹੁਣ ਭੈਣਾਂ ਬੋਝ ਲੱਗਣ ਲੱਗ ਗਈਆਂ। ਹੁਣ ਇੱਕ ਦੀਵਾਲੀ ਦੇ ਤਿਉਹਾਰ ਤੇ ਵੀ ਹੈਪੀ ਦੀਵਾਲੀ ਕਹਿਣ ਲੱਗਿਆਂ ਵੀ ਡਰ ਲੱਗਣ ਲੱਗ ਪਿਆ। ਕਹਿੰਦੇ ਕਿ ਇੱਕ ਲੜਕੀ ਨੇ ਆਪਣੇ ਭਰਾ ਨੂੰ ਫੋਨ ਕੀਤਾ ਕਿ ਵੀਰੇ, ਮੇਰੀ ਦਰਾਣੀ ਦੀ ਵੀ ਦੀਵਾਲੀ ਆ ਗਈ ਹੈ, ਮੇਰੀ ਸੱਸ ਬਾਰ-ਬਾਰ ਪੁੱਛਦੀ ਹੈ, ਤੇਰੇ ਘਰੋਂ ਨਹੀਂ ਕੋਈ ਦੀਵਾਲੀ ਦੇਣ ਆਣਾ? ਮੈਂ ਮੰਨਿਆ ਮਾਂ ਹੈ ਨਹੀਂ, ਪਰ ਵੀਰੇ, ਪੇਕੇ ਭਰਾਵਾਂ ਨਾਲ ਵੀ ਹੁੰਦੇ ਆ, ਇੱਕ ਵਾਰੀ ਫੇਰਾ ਮਾਰ ਜਾ। ਤੇ ਭਰਾ ਅੱਗੋਂ ਕੜਕ ਕੇ ਬੋਲਿਆ, ਮੈਂ ਸਭ ਜਾਣਨਾ, ਤੁਸੀਂ ਇਹ ਲੈਣ ਦੇ ਤਰੀਕਿਆਂ ਪਿੱਛੇ ਮੈਨੂੰ ਤੂੰ ਸੈਂਟੀ ਕਰਨੀ ਏ। ਉਹ ਕਹਿੰਦੀ, ਵੀਰੇ, ਜੇ ਇਹੋ ਜਿਹੀ ਗੱਲ ਹੈ ਤੇ ਮੈਂ ਤੈਨੂੰ ਪੈਸੇ ਪਾ ਦਿੰਨੀ ਆਂ, ਤੂੰ ਉਹਦਾ ਕੁਛ ਲਿਆ ਕੇ ਮੈਨੂੰ ਦੇ ਜਾ। ਕਹਿੰਦਾ, ਅੱਛਾ, ਸਿਆਣੀ ਤਾਂ ਬੜੀ ਏਂ, ਤੂੰ ਚਾਹਨੀ ਏਂ ਕਿ ਉਹਦੇ ਪੈਸਿਆਂ ਦਾ ਤਾਂ ਮੈਂ ਤੈਨੂੰ ਕੁਛ ਲੈ ਕੇ ਦੇ ਜਾਂ, ਜਿਹੜਾ ਮੇਰਾ ਟਾਈਮ ਖਰਾਬ ਹੋਣਾ, ਜਿਹੜਾ ਮੇਰਾ ਪੈਟਰੋਲ ਬਲਣਾ, ਉਹ ਮੈਨੂੰ ਕਿੱਥੋਂ ਮਿਲਣੇ ਆ? ਭੈਣ ਬੜੀ ਸ਼ਰਮਿੰਦੀ, ਭੁੱਬਾਂ ਮਾਰ ਕੇ ਰੋਣ ਲੱਗ ਪਈ। ਭਰਾ, ਇਹ ਭੈਣ ਭਰਾ ਦੇ ਰਿਸ਼ਤੇ ਹੁਣ ਤੁਸੀਂ ਤੱਕੜੀ ਨਾਲ ਤੋਲਿਆ ਕਰੋਗੇ ਕਿ ਕਿਹਦਾ ਪਲੜਾ ਭਾਰੀ ਹੈ ਤੇ ਕਿਹਦਾ ਹਲਕਾ ਹੈ? ਭੈਣਾਂ ਭਰਾ ਦਾ ਆਪਸ ਦੇ ਵਿੱਚ ਕੋਈ ਲੈਣ ਦੇਣ ਨਹੀਂ। ਕਹਿੰਦਾ, ਤੇਰੀ ਮਾਂ ਮੈਨੂੰ ਕੀ ਦੇਗੀ? ਕਿਹੜੇ ਵੱਖਰੇ ਮੈਨੂੰ ਨੋਟ ਦੇਗੀ ਕਿ ਮੈਂ ਭੈਣ ਭਰਾਵਾਂ ਦੇ ਪਿੱਛੋਂ ਸਾਰੇ ਕੰਮ ਪੂਰੇ ਕਰਦੇ ਰਵਾਂ? ਜ਼ਿਆਦਾ ਗੱਲ ਹੈ ਤੇ ਛੋਟੇ ਨੂੰ ਫੋਨ ਕਰ ਦੇ, ਵੇਖ ਭਲਾ ਉਹ ਦੀਵਾਲੀ ਦੇਣ ਆਉਂਦਾ ਹੈ। ਭੈਣ ਚੁੱਪ ਕਰ ਗਈ। ਇੰਨੇ ਦੇਰ 'ਚ ਪਿੱਛੇ ਸੱਸ ਖੜ੍ਹੀ ਸੀ, ਉਹਨੇ ਆ ਕੇ ਪਿਆਰ ਨਾਲ ਸਿਰ ਤੇ ਹੱਥ ਰੱਖਿਆ, ਕਹਿੰਦੀ, ਪੁੱਤ, ਭਰਾਵਾਂ ਤੇ ਕੋਈ ਜ਼ੋਰ ਨਹੀਂ ਹੁੰਦਾ, ਇਹ ਮਾਵਾਂ ਦੇ ਹੁੰਦਿਆਂ ਹੀ ਸਭ ਕੁਛ ਹੁੰਦਾ। ਇਸ ਕਰਕੇ ਭੁੱਲ ਜਾ, ਮੈਂ ਤੇਰੀ ਮਾਂ, ਤੂੰ ਚੱਲ ਬਾਜ਼ਾਰ ਮੇਰੇ ਨਾਲ, ਜਿਹੜੀ ਚੀਜ਼ ਤੈਨੂੰ ਦੀਵਾਲੀ ਤੇ ਚਾਹੀਦੀ ਮੈਂ ਲੈ ਕੇ ਦਿੰਨੀ ਆਂ। ਇਹਦੇ ਹਾੜੇ ਕਾਹਦੇ ਕੱਢਦੀ ਪਈ ਏਂ? ਜਿਹਦੇ ਦਿਲ ਦੇ ਵਿੱਚ ਭੈਣ ਦੇ ਪ੍ਰਤੀ ਪਿਆਰ ਹੀ ਨਹੀਂ, ਉਹਨੇ ਤੈਨੂੰ ਦੀਵਾਲੀ ਕੀ ਦੇਣੀ? ਸੱਚੀ, ਅਸੀਂ ਕਿੰਨੇ ਕਮਜ਼ੋਰ ਕਰ ਲਏ ਰਿਸ਼ਤੇ, ਕਿੰਨੇ ਫਿੱਕੇ ਕਰ ਲਏ ਰਿਸ਼ਤੇ, ਕਿੰਨੇ ਸੁੰਗੜ ਰਹੇ ਨੇ ਰਿਸ਼ਤੇ, ਇੱਥੋਂ ਤੱਕ ਕਿ ਰਿਸ਼ਤੇ ਮਰ ਰਹੇ ਨੇ। ਸਾਹ ਲੈਣਾ ਚਾਹੁੰਦੇ ਪਰ ਸਾਹ ਆ ਨਹੀਂ ਰਹੇ। ਜ਼ਰਾ ਕੁ ਇਸ ਬਾਰੇ ਗੌਰ ਕਰੀਏ ਤੇ ਅੱਜ ਦੀਵਾਲੀ ਦੇ ਦਿਨ ਤੇ ਆਪਣੇ ਰੁੱਸੇ ਹੋਏ ਰਿਸ਼ਤੇਦਾਰ ਕੋਲ ਜਾਓ, ਉਹਨਾਂ ਨੂੰ ਹੈਪੀ ਦੀਵਾਲੀ ਕਹੋ। ਇਸੇ ਕਰਕੇ ਤਿਉਹਾਰ ਮਨਾਏ ਜਾਂਦੇ ਨੇ ਕਿ ਰੁੱਠੇ ਵੀ ਇਸ ਦਿਨ ਮੰਨ ਜਾਂਦੇ ਨੇ। ਇਸ ਕਰਕੇ ਪਲੀਜ਼ ਭੈਣਾਂ ਨੂੰ ਦੀਵਾਲੀ ਜ਼ਰੂਰ ਦੇਣ ਜਾਇਆ ਕਰੋ।